ਉਦੋਂ ਇਹ ਵਿਆਹ 'ਚ ਵੀ ਆਈ।
ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬਠਿੰਡਾ
ਠੀਕ ਹੈ।
ਫਿਰ ਇਹਨਾਂ ਦਾ
ਦੇ ਸ਼ਕਤੀ ਵਿਹਾਰ ਵਿਖੇ ਕਿਰਾਏ ਦੇ ਮਕਾਨ
ਮਤਲਬ
ਲੜਕੀ ਦੇ ਲੜਕੇ ਦੀ ਮਦਰ ਆਈ?
ਤੇ ਰਹਿ ਰਹੇ ਬਵਨੀਤ ਸਿੰਘ ਨਾਮ ਦੇ ਇੱਕ ਮ੍ਰਿਤਕ ਵਿਅਕਤੀ ਦੀ ਮਾਤਾ ਦੇ ਭੈਣ ਨੇ ਕਿਹਾ ਕਿ ਸਾਡੇ ਲੜਕੇ ਤੇ ਉਹ ਲੜਕੀ ਸਕੂਲ ਟਾਈਮ ਤੋਂ ਹੀ ਇਕੱਠੇ ਰਹਿੰਦੇ ਆ ਰਹੇ ਸਨ।
ਫਿਰ ਇਹਨਾਂ ਨੇ ਇਹ ਮਤਲਬ ਸਾਨੂੰ ਕੀਤਾ, ਵਿਆਹ ਕਰੋ, ਵਿਆਹ ਕਰੋ। ਅਸੀਂ ਇਹਨਾਂ ਨੂੰ ਇਹ ਦੱਸਿਆ, ਮੈਂ ਹੌਲੀ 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 ਮਤਲਬ ਇਹਨਾਂ ਦਾ ਰਿਸ਼ਤਾ ਸਾਂਭਦੀ ਰਹੀ।
2018 ਵਿੱਚ ਲੜਕੀ ਦੇ ਕਹਿਣ ਤੇ ਲੜਕੇ ਵੱਲੋਂ ਉਸ ਨਾਲ ਸ਼ਾਦੀ ਕਰਵਾ ਲਈ ਗਈ, ਜਿਸ ਦੇ ਚੱਲਦੇ ਅਸੀਂ ਆਪਣੇ ਮਕਾਨ ਵੇਚਿਆ ਤੇ ਜੋ ਲੜਕੀ ਨੇ ਮੰਗਿਆ ਸੀ ਉਸ ਨੂੰ ਦੇ ਦਿੱਤਾ।
ਜਦੋਂ ਮੇਰੇ ਵੱਡੇ ਕੁੜੀ ਵੀ ਆਉਣ ਲੱਗ ਗਈ, ਮੈਨੂੰ ਇਹ ਲੱਗਿਆ ਕਿ ਇਹ ਕੁੜੀ ਨੇ ਜੇ ਬਲੇਟ ਮਾਰ ਲਏ ਜਾਂ ਉਹ ਮਰ ਗਈ ਤਾਂ ਮੈਂ ਕਲੰਕਿਤ ਹੋ ਜੂੰਗੀ।
ਇਸ ਹਿਸਾਬ ਨਾਲ ਸਾਰਾ ਕੁਝ ਅਸੀਂ ਲੈ ਕੇ ਆਏ, ਪਰੰਤੂ ਅੱਜ ਜੋ ਦਿਨ ਦੇਖ ਰਹੇ ਹਾਂ, ਇਹ ਸਾਰਾ ਕੁਝ ਬਦੌਲਤ 2018 ਵਿੱਚ ਵਿਆਹ ਹੋਣ ਤੋਂ ਬਾਅਦ 2021 ਵਿੱਚ ਸਾਡੇ ਲੜਕੇ ਦੇ ਘਰਵਾਲੀ ਨੇ ਕਿਹਾ ਕਿ ਉਸ ਨੂੰ ਵਿਦੇਸ਼ ਜਾਣਾ ਹੈ।
ਮੇਰਾ ਆਦਮੀ ਸਰਕਾਰੀ ਪੰਜਾਬ ਪੁਲਿਸ 'ਚ
ਲੜਕੇ ਨੂੰ ਪੈਸੇ ਇਕੱਠੇ ਕਰਕੇ ਉਸਨੇ ਕੈਨੇਡਾ ਭੇਜ ਕੇ ਭੇਜਿਆ ਸੀ।
ਕੰਮ ਕੀ ਕਰਦੇ ਤੁਹਾਡਾ?
ਪੜ੍ਹਦਾ ਸੀ।
2021 ਤੋਂ ਬਾਅਦ ਉਹ ਬਠਿੰਡਾ ਵਿੱਚ ਵਿਖੇ 2023 ਵਿੱਚ ਆਈ ਤੇ
ਅੱਛਾ, ਉਹ ਕੁੜੀ ਪੜ੍ਹਦੀ ਸੀ ਇਹਨਾਂ ਨਾਲ? ਅੱਛਾ, ਪੜ੍ਹਦੇ ਸੀ, ਠੀਕ ਹੈ।
ਪੜ੍ਹਦੇ ਪੜ੍ਹਦੇ ਇਹਨਾਂ ਦੀ ਆਪਸ 'ਚ ਇਹ ਹੋ ਗਈ, ਠੀਕ ਹੈ।
ਵਾਪਸ ਚਲੀ ਗਈ। ਔਰ ਉਸ ਤੋਂ ਬਾਅਦ ਉਹ 2024 ਵਿੱਚ ਲੜਕੇ ਦੇ ਰਿਸ਼ਤੇਦਾਰ ਵਿਆਹ ਸਮਾਗਮ
ਠੀਕ ਹੈ ਜੀ।
ਫਿਰ ਇਹਨਾਂ ਨੇ ਮਤਲਬ ਵਿਆਹ ਕਹਿੰਦੀ ਵੀ ਬਲੇਟ ਮਾਰਨ ਲੱਗ ਗਈ।
ਵਿੱਚ ਆਈ। ਉਸ ਸਮੇਂ ਲੜਕੇ ਵੱਲੋਂ ਜਦੋਂ ਉਸਦੇ ਬੈਂਕ ਖਾਤੇ ਵਿੱਚ ਚੈੱਕ ਕੀਤੇ ਤਾਂ ਉਸ ਤੋਂ ਪਤਾ ਲੱਗਿਆ ਕਿ 1,20,000 ਰੁਪਏ ਆਏ ਸਨ। ਜਦੋਂ ਮੇਰੇ ਲੜਕੇ ਨੇ ਉਸ ਪੈਸਿਆਂ ਬਾਰੇ ਪੁੱਛਣਾ ਚਾਹਿਆ ਤਾਂ ਉਹਨੇ ਕਿਹਾ ਕਿ ਇਹ ਮੇਰੇ ਕੰਮ ਕਰਦੇ ਲੜਕੇ ਨੂੰ ਭੇਜੇ ਹਨ, ਮੈਂ ਇਸ ਤੋਂ ਪੈਸੇ ਲੈਣੇ ਸੀ, ਜਿਸ ਦੇ ਚੱਲਦੇ ਮੇਰੇ ਖਾਤੇ ਵਿੱਚ ਪੈਸੇ ਪਾਏ ਹਨ।
2018 ਵਿਆਹ 2018 ਚ ਹੋਇਆ ਸੀਗਾ? ਅੱਛਾ, ਫਿਰ ਤੁਸੀਂ ਉੱਥੇ ਉਦੋਂ ਕਿੱਧਰ
ਦੋਸਤਾਂ ਤਰ੍ਹਾਂ ਰਹਿੰਦੇ ਸੀ,
ਉਸੇ ਸਮੇਂ ਲੈ ਕੇ ਲੜਕੇ ਨੂੰ ਸ਼ੱਕ ਹੋਣ ਤੇ ਲੱਗਿਆ ਕਿ ਘਰ
ਹੂੰ।
ਠੀਕ ਹੈ।
ਵਾਲੀ ਦੇ ਰਿਲੇਸ਼ਨ
ਫਿਰ ਇਹਨਾਂ ਦਾ ਪਿਆਰ ਪੈ ਗਿਆ, ਫਿਰ ਹੌਲੀ ਮਤਲਬ ਰਿਸ਼ਤੇ ਬਣਾਉਣ ਦੀ ਕੋਸ਼ਿਸ਼ ਕੀਤੀ।
ਰਿਲੇਸ਼ਨ ਕਿਸੇ ਹੋਰ ਲੜਕੀ ਨਾਲ ਹਨ। ਜਦੋਂ ਪੁੱਛਿਆ ਤਾਂ ਉਹ ਉਲਟਾ ਬਹਿਸਬਾਜ਼ੀ ਕਰਦੇ ਹਨ।
ਇਹ ਪੜ੍ਹਦੇ ਸੀ ਇਕੱਠੇ ਕਿ ਕੋਈ ਕੰਮ ਕਰਦੇ ਸੀ ਦੋਨੋਂ?
2024 'ਚ ਵਾਪਸ ਜਾਣ ਦੀ ਤਾਂ ਲੜਕੀ ਨੇ ਸਾਡਾ
ਕਿਵੇਂ
ਮਤਲਬ ਗਿੱਦੜਬਾਹਾ ਦੇ।
ਸੰਪਰਕ ਤੌਰ ਤੇ ਲਾ ਨਾ ਤੇ ਮੇਰੇ ਲੜਕੇ ਨਾਲ ਗੱਲ ਕਰਦਾ ਸੀ ਅਤੇ ਨਾ ਹੀ ਮੇਰੀ ਗੱਲ ਕਰਦਾ ਸੀ।
ਤੁਸੀਂ ਜੈਤੋ ਰਹਿੰਦੇ ਸੀ, ਇਹ ਕੁੜੀ ਕਿੱਧਰ ਦੀ ਸੀਗੀ? ਅੱਛਾ। ਹਾਂਜੀ।
ਇੱਥੋਂ ਤੱਕ ਕਿ ਸਾਡੇ ਸਾਰੇ ਨੰਬਰ ਬਲੌਕ ਕਰ ਦਿੱਤੇ ਗਏ ਹਨ।
ਜੀ।
ਮ੍ਰਿਤਕ ਬਵਨੀਤ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਰੋਂਦੇ ਰੋਂਦੇ ਕਿਹਾ ਕਿ ਬੇਸ਼ੱਕ ਪੁਲਿਸ ਨੇ ਲੜਕੇ ਦੀ ਸੱਸ ਅਤੇ ਉਸਦੇ ਘਰ ਵਾਲੀ ਉੱਪਰ ਮਾਮਲਾ ਦਰਜ ਕਰ ਦਿੱਤਾ ਹੈ, ਪਰੰਤੂ ਸਾਡੀ ਮੰਗ ਹੈ ਕਿ ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ, ਉਸ ਲੜਕੀ ਨੂੰ ਕੈਨੇਡਾ ਤੋਂ ਵਾਪਸ ਲਿਆਂਦਾ ਜਾਵੇ।
ਤੇ ਅਸੀਂ ਜੈਤੋ ਆ ਗਏ ਤੇ ਉਹ ਫਿਰ ਬਠਿੰਡੇ ਚਲੇ ਗਏ, ਮੁੜ ਕੇ ਉਹ ਵੀ ਜੈਤੋ ਆ
ਜਿਵੇਂ ਕਿ ਜੇਕਰ ਪੁਲਿਸ ਨੇ ਅਜਿਹਾ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਸਾਡੇ ਵੱਲੋਂ ਹੋਰ ਵੀ ਤਿੱਖਾ ਸੰਘਰਸ਼ ਤੇਜ਼ ਕੀਤਾ ਜਾਵੇਗਾ। ਤਸਵੀਰਾਂ ਉਸ ਵਿਆਹ ਦੀਆਂ ਹਨ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਹਨ, ਜਿੱਥੇ ਕਿ ਪਰਿਵਾਰ ਵੱਲੋਂ ਇਹ ਦੋਸ਼ ਇਸ ਲੜਕੀ ਉੱਤੇ ਲਗਾਏ ਗਏ ਹਨ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਕਿਹਾ ਕਿ ਮੈਂ ਪੁਲਿਸ ਦੇ ਰਿਟਾਇਰ ਮੁਲਾਜ਼ਮ ਹਾਂ। ਮੇਰੀ ਪੁਲਿਸ ਤੇ ਪ੍ਰਸ਼ਾਸਨ ਨੂੰ ਮੰਗ ਹੈ ਕਿ ਇੰਨੇ ਸਾਲ ਸੇਵਾ ਕੀਤੀ ਤਾਂ ਮੈਨੂੰ ਵੀ ਇਨਸਾਫ ਦਿਵਾਇਆ ਜਾਵੇ। ਮੇਰੇ ਪੁੱਤ ਜਿਉਂਦਾ ਇਨਸਾਫ ਨਹੀਂ ਮਿਲਿਆ ਤਾਂ ਅਗਰ ਉਹ ਮਰ ਚੁੱਕੇ ਤੇ ਇਨਸਾਫ ਤਾਂ ਜ਼ਰੂਰ ਮਿਲੇ। ਦੂਜੇ ਪਾਸੇ ਇਸ ਸੰਬੰਧੀ ਜਦੋਂ ਥਾਣਾ ਮੁਖੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬਿਆਨ ਦਰਜ ਕਰ ਲਏ ਗਏ ਹਨ, ਵੱਖ ਧਾਰਾ ਤਹਿਤ ਮਾਮਲਾ ਦਰਜ ਕਰ ਦਿੱਤਾ ਗਿਆ ਹੈ, ਗ੍ਰਿਫਤਾਰੀ ਲਈ ਸਾਡੀ ਟੀਮਾਂ ਲੱਗੀਆਂ ਹੋਈਆਂ ਹਨ। ਪਰਿਵਾਰਕ ਮੈਂਬਰ ਨੇ ਮੁੱਢਲੇ ਬਿਆਨ ਦੱਸੇ ਗਏ ਹਨ। ਇਸ ਮ੍ਰਿਤਕ ਲੜਕੇ ਦੀ ਪਤਨੀ ਜੋ ਵਿਦੇਸ਼ ਚਲੀ ਗਈ, ਉਸ ਤੋਂ ਬਾਅਦ ਉਸ ਨੂੰ ਪਰਿਵਾਰ ਨਾਲ ਸੰਪਰਕ ਤੌਰ ਸੀ ਸੰਪਰਕ ਕਰ ਸੀ। ਇਹ ਤਸਵੀਰਾਂ ਸਾਂਝੀਆਂ ਰਹੀਆਂ ਹਨ ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰ ਦਾ ਰੋ ਰੋ ਕੇ ਜਿੱਥੇ ਬੁਰਾ ਹਾਲ ਹੈ, ਉੱਥੇ ਹੀ ਪਰਿਵਾਰਕ ਅਤੇ ਪੁਲਿਸ ਅਧਿਕਾਰੀਆਂ ਨੇ ਇਸ ਸੰਬੰਧੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਪ ਬੋਲੇ। ਹਾਂ। ਪਾਣੀ ਮਾਤਾ ਹੈ।
ਮਤਲਬ ਬਵਨੀਤ ਦੇ ਪਾਪਾ ਨੂੰ, ਵੀਰ ਜੀ, ਬਵਨੀਤ ਕਿੱਥੇ ਹੈ? ਬਵਨੀਤ ਕਿੱਥੇ ਹੈ? ਇਹ ਕਹਿੰਦੇ, ਬਵਨੀਤ ਬਾਹਰ ਹੈ ਭੈਣ ਜੀ। ਕਹਿੰਦੀ, ਮੈਨੂੰ ਕਿਹਾ ਸੀਗਾ, ਮੈਂ ਉਹਨੂੰ ਕਿਹਾ ਸੀ ਵੀ ਤੂੰ ਆ ਜੀਂ, ਆਪਾਂ ਕਾਗਜ਼ ਤਿਆਰ ਕਰਾਂਗੇ। ਉਹਨੇ ਮੇਰੇ ਹੁਣ ਅਕਾਊਂਟ 'ਚ ਪਵਾ ਤੇ। ਮੇਰਾ ਬੇਟਾ ਕਹਿੰਦਾ, ਤਾਸ਼ੂ, ਤੂੰ ਮੇਰੇ ਵਾਸਤੇ ਤਾਂ ਪੈਸੇ ਭੇਜਦੀ ਨਹੀਂ, ਉਹ ਤੇਰਾ ਦੋਸਤ ਹੈ, ਤੂੰ ਉਹਨੂੰ ਡਿਪਰੈਸ਼ਨ 'ਚ ਚਲੀ ਗਈ। ਉਸ ਤੋਂ ਬਾਅਦ ਉਹ ਆਈ ਹੈ 2023 ਦੇ ਵਿੱਚ।
ਵਾਪਸ ਆਈ ਸੀ?
ਵਾਪਸ ਆਈ ਹੈ, ਠੀਕ ਹੈ। ਉਹਨੇ ਅੱਖਾਂ ਦੀ ਲੇਜ਼ਰ ਕਰਾਣੀ ਸੀ। ਉਸ ਤੋਂ ਬਾਅਦ ਉਹ ਆਣ ਕੇ ਇੱਥੇ ਇੰਡੀਆ ਆ ਕੇ ਕਿਸੇ ਮੁੰਡੇ ਨੇ ਉਹਦੇ ਅਕਾਊਂਟ ਵਿੱਚ 1,30,000 ਰੁਪਈਆ, 20 ਕੇ 30, ਚਲੋ 20 ਹੋਊਗਾ, ਚਲ 10 ਵੀ ਹੋ ਸਕਦਾ, ਉਹ ਪਵਾਇਆ। ਮੇਰੇ ਬੇਟੇ ਨੇ ਪੁੱਛਿਆ, 2021 ਚ ਗਈ ਸੀ।
ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਦੀ ਰਹੀ?
ਮੇਰੇ ਨਾਲ ਉਹ ਥੋੜੀ ਮੋਟੀ ਗੱਲਬਾਤ ਕਰਦੀ ਸੀ।
ਮੁੰਡੇ ਨਾਲ?
ਤੇ ਮੁੰਡੇ ਨਾਲ ਵੀ ਕਰਦੀ ਸੀ। ਉਸ ਤੋਂ ਬਾਅਦ ਉਹ ਕਹਿੰਦੀ, ਮੈਂ ਫਾਈਲ ਲਾਉਣੀ ਹੈ, ਮੈਂ ਫਾਈਲ ਲਾਉਣੀ ਹੈ। ਅਸੀਂ ਰਲ ਮਿਲ ਕੇ ਪੈਸੇ ਇਕੱਠੇ ਕੀਤੇ, ਉਹ ਮਤਲਬ ਮੁੰਡੇ ਦੀ, ਜਦ ਕਿ ਉਹਦੀ ਸਟੱਡੀ ਦੇ 4 ਕੇ 5 ਮਹੀਨੇ, 3 ਮਹੀਨੇ ਰਹਿੰਦੇ ਸੀ।
ਮੁੰਡੇ ਦੀ ਫਾਈਲ ਲਾਈ ਹੋਈ। ਅੱਛਾ ਜੀ।
ਉਹਨੇ ਮੈਂ ਤਾਂ ਕੁਛ ਆਪਦੇ ਕੋਈ ਬਿੱਲ ਸੰਭਾਲ ਕੇ ਰੱਖੇ ਕਿ ਨਹੀਂ ਰੱਖੇ, ਮੈਂ ਸਾਰਾ ਕੁਛ ਛੱਡਤਾ। ਮੈਂ ਕਿਹਾ ਮੇਰੇ ਬੱਚੇ ਖੁਸ਼ ਰਹਿਣ। ਮੈਨੂੰ ਨਹੀਂ ਪਤਾ ਸੀ ਇਹ ਮੇਰਾ ਬੱਚਾ। ਮੈਨੂੰ ਕੋਈ ਗੱਲ ਨਹੀਂ, ਜੇ ਮੈਨੂੰ ਕੁਛ ਕਹਿ ਦਿੰਦੀ, ਮੈਂ ਕਹਿੰਦੀ ਨਹੀਂ। ਦਾਦਕਿਆਂ ਨੇ ਤਾਂ ਛੱਡ ਵੀ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਵੀ ਤੂੰ ਰਿਸ਼ਤਾ ਉੱਥੇ ਕਰੇਂਗੀ ਤਾਂ ਅਸੀਂ ਤੇਰੇ ਨਾਲ ਨਹੀਂ ਵਰਤਦੇ। ਅਸੀਂ ਫੇਰ ਵੀ ਉਹਨਾਂ ਨੂੰ ਕਿਹਾ ਸੀ, ਭੈਣ ਜੀ ਤੁਸੀਂ ਦੇਖ ਲਓ, ਤੁਸੀਂ ਦੇਖ ਲਓ। ਉਹ ਕਹਿੰਦੀ ਵੀ ਉਹ ਵਰਤੇ ਚਾਹੇ ਨਾ ਵਰਤੇ, ਜਿੱਥੇ ਮੇਰੀ ਕੁੜੀ ਦੀ ਪਸੰਦ ਹੈ, ਮੈਨੂੰ ਉਹੀ ਪਸੰਦ ਹੈ, ਉਹੀ ਪਸੰਦ ਹੈ ਮੈਨੂੰ।
ਉਹਨਾਂ ਦੀ ਹੁਣ
ਉਹ ਤਾਸ਼ੂ ਤੁਹਾਡੀ ਨਹੀਂ, ਉਹ ਤਾਸ਼ੂ ਮੇਰੀ ਹੈ। ਮੈਨੂੰ ਜਿਹੜਾ ਕੁਛ ਕਹੂਗੀ ਮੈਂ ਉਹੀ ਦਵਾਉਂਗੀ। ਅਸੀਂ ਅੱਡੀ ਚੱਕ ਚੱਕ ਫਾਹਾ ਲਿੱਤਾ। ਜਿਹੜੀ ਦੁਕਾਨ ਤੇ ਜਾ ਕੇ ਬੈਠਦੀ ਸੀ, ਉਹੀ ਉਹ ਕੱਪੜੇ ਪਸੰਦ ਕਰਦੀ ਸੀ, ਉਹੀ ਉਹਨੇ ਗਹਿਣੇ ਪਸੰਦ ਕੀਤੇ, ਜੋ ਉਹਨੇ ਮੇਕਅਪ ਦਾ ਸਮਾਨ ਪਸੰਦ ਕੀਤਾ। ਮੈਂ
ਕੀ ਨਾਮ ਹੈ?
ਕਮਲਪ੍ਰੀਤ ਕੌਰ।
ਕਮਲ, ਕਿਵੇਂ ਘਟਨਾ ਵਾਪਰੀ ਹੈ ਸਾਰੀ? ਕਿਉਂ ਹੋਇਆ ਇਸ ਤਰ੍ਹਾਂ? ਤੁਹਾਡੇ ਭਰਾ ਨੂੰ ਇਸ ਤਰ੍ਹਾਂ ਕਿਉਂ ਕਰਨਾ ਪਿਆ? ਇਹੋ ਜਿਹੀ ਕੀ ਮਜਬੂਰੀ ਹੋ ਗਈ?
ਅਸੀਂ ਨਤਾਸ਼ਾ ਮਾਨ ਨੂੰ ਬਵਨੀਤ ਸਿੰਘ ਉਹਦਾ ਵਿਆਹ ਹੋਇਆ, ਲਵ ਮੈਰਿਜ ਕੀਤੀ ਦੋਨਾਂ ਨੇ। ਅਸੀਂ ਉਹ ਕੁੜੀ ਦੇ ਸਾਰੇ ਸ਼ੌਕ ਪੂਰੇ ਕੀਤੇ, ਮੇਰੇ ਭਰਾਵਾਂ ਨੇ, ਅਸੀਂ, ਮੇਰੇ ਮਾਂ-ਬਾਪ ਨੇ ਹਰ ਇੱਕ ਉਹਦੀ ਡਿਮਾਂਡ ਪੂਰੀ ਕੀਤੀ ਉਹਦੀ ਮਰਜ਼ੀ ਨਾਲ। ਅਸੀਂ ਆਪਦੀ ਮਰਜ਼ੀ ਨਾਲ ਕੁਛ ਨਹੀਂ ਕੀਤਾ, ਉਹਦੀ ਮਰਜ਼ੀ ਨਾਲ। ਇੱਥੋਂ ਤੱਕ ਕਿ ਵਿਆਹ ਦੀ ਜਿਹੜੀ ਗੜਵੀ ਹੁੰਦੀ ਹੈ ਨਹਾਈ ਧਵਾਈ ਦੀ, ਉਹ ਵੀ ਉਹਨੇ ਆਪਦੀ ਪਸੰਦ ਦੀ ਲਈ ਸੀ। ਸਾਰਾ ਕੁਝ ਉਹਨੇ ਆਪਦੀ ਪਸੰਦ ਦਾ ਕੀਤਾ। ਬਾਹਰ ਚਲੀ ਗਈ, ਬਾਹਰ ਜਾ ਕੇ ਮੇਰੇ ਭਰਾ ਨੂੰ ਉਹਨੇ ਬਲੌਕ ਕਰਤਾ।
ਗੱਲਬਾਤ ਨਹੀਂ ਕਰਦੀ ਸੀ ਕੋਈ। ਫੇਰ ਉਹਨੇ ਕੈਨੇਡਾ ਚਲੀ ਗਈ। ਅਸੀਂ ਇਹੀ ਇਨਸਾਫ ਕਰਦੇ ਹਾਂ ਕਿ ਉਹਦੀ ਮਾਂ ਰਾਜਵਿੰਦਰ ਕੌਰ ਤੇ ਨਤਾਸ਼ਾ ਮਾਨ ਨੂੰ ਇੱਥੇ ਬੁਲਾਇਆ ਜਾਵੇ ਕੈਨੇਡਾ ਤੋਂ, ਮੇਰੇ ਭਰਾ ਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਭਰਾ ਨੂੰ ਕਿਉਂ ਬਲੌਕ ਕੀਤਾ ਉਹਨੇ? ਕੀ ਕਾਰਨ ਸੀ? ਤੁਹਾਡੇ ਭਰਾ ਨਾਲ ਗੱਲ ਨਹੀਂ ਕਰਦਾ, ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ?
ਉਹ ਕਹਿੰਦੇ ਕਿਉਂ ਫੋਨ ਆਇਆ?
ਕਿਉਂਕਿ ਉਹ ਜਦੋਂ ਇੱਥੇ ਆਈ ਸੀ, ਉਹਨੇ ਕਿਸੇ ਮੁੰਡੇ ਤੋਂ ਪੈਸੇ ਲਏ ਸੀ, ਉਹ ਮੇਰੇ ਭਰਾ ਨੇ ਦੇਖ ਲਏ ਸੀ। ਮੇਰੇ ਭਰਾ ਨੇ ਉਹਦੇ ਫੋਨ ਦੇ ਵਿੱਚ ਦੋ ਮੁੰਡਿਆਂ ਦੀਆਂ ਫੋਟੋਆਂ ਵੀ ਵੇਖੀਆਂ ਸੀ। ਮੇਰੇ ਭਰਾ ਨੂੰ ਸ਼ੱਕ ਹੋ ਗਿਆ ਕਿ ਉਹਦਾ ਬਾਹਰ ਕਿਸੇ ਨਾਲ ਰਿਲੇਸ਼ਨ ਹੈਗਾ। ਇਸ ਕਰਕੇ ਉਹਨਾਂ ਵਿੱਚ ਕਿਟਰ ਪਿਟਰ ਹੋ ਗਈ। ਉਹ ਜਦੋਂ ਮੇਰਾ ਭਰਾ ਪੁੱਛਦਾ ਸੀ, ਉਹ ਉਹਨੂੰ ਟਾਲ ਦਿੰਦੀ ਸੀ ਵੀ ਇਹ ਮੇਰੇ ਨਾਲ ਕੰਮ ਕਰਦਾ ਹੈ, ਇਹ ਐਂ ਕਰਦਾ ਹੈ। ਇਸ ਕਰਕੇ ਉਹਨੇ ਉਹਨੂੰ ਬਲੌਕ ਕਰਤਾ, ਇਹ ਮੈਨੂੰ ਵਾਰ-ਵਾਰ ਸਵਾਲ ਕਰਦਾ ਹੈ।
ਤੇ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਕੋਈ, ਮਾਤਾ ਨਾਲ ਗੱਲਬਾਤ, ਜਦੋਂ ਇਸ ਤਰ੍ਹਾਂ ਦਾ ਡਿਸਪਿਊਟ ਸੀ, ਤੁਸੀਂ ਕੋਈ ਬਹਿ ਕੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ।
ਮੇਰੇ ਨਾਲ ਤਾਂ ਇਹ ਕਰ।
ਉਹ ਮੇਰੀ ਮੰਮੀ ਪਾਪਾ ਨਾਲ ਉਦੋਂ ਗੱਲ ਕਰਦੀ ਸੀ ਜਦੋਂ ਕੋਈ ਉਹਨੇ ਲੜਾਈ ਦੀ ਗੱਲ ਕਰਨੀ ਹੁੰਦੀ ਸੀ। ਮੇਰਾ ਤਾਂ ਉਹ ਫੋਨ ਹੀ ਨਹੀਂ ਚੱਕਦੀ ਸੀ ਕਦੇ ਵੀ। ਮੇਰੇ ਨਾਲ ਮਤਲਬ ਇੰਨੀ ਗੱਲ ਨਹੀਂ ਕਰਦੀ ਸੀ, ਮੇਰੇ ਮੰਮੀ ਪਾਪਾ ਨਾਲ ਹੀ ਗੱਲ ਕਰਦੀ ਸੀ। ਉਹਦੇ ਤੋਂ ਬਾਅਦ ਜਦੋਂ ਉੱਥੇ ਚਲੀ ਗਈ, ਉਹਨੇ ਮੇਰੇ ਮੰਮੀ ਪਾਪਾ ਨਾਲ ਵੀ ਗੱਲ ਕਰਨੀ ਬੰਦ ਕੀਤੀ। ਸਾਡੇ ਸਾਰਿਆਂ ਨੂੰ ਉਹਨੇ ਬਲੌਕ ਕਰਤਾ।
ਉਹ ਤੁਹਾਡੀ ਕੀ ਮੰਗ ਹੈਗੀ, ਕੀ ਡਿਮਾਂਡ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਮੇਰੇ ਭਰਾ ਨੂੰ ਜਿੰਦੇ ਜੀ ਇਨਸਾਫ ਨਹੀਂ ਮਿਲਿਆ, ਉਹਨੂੰ ਮਰੇ ਤੋਂ ਬਾਅਦ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਨੇ ਮਾਮਲਾ ਦਰਜ ਕਰਤਾ ਹੈਗਾ।
ਉਹਨੂੰ ਇੱਥੇ ਲੈ ਕੇ ਆਓ,
ਉਹਦੀ ਮਾਂ ਨੂੰ
ਉਹਦੀ ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨੂੰ ਇੰਡੀਆ ਲੈ ਕੇ ਆਂਦਾ ਜਾਵੇ, ਉਹਨੂੰ ਇੱਥੇ ਲੈ ਕੇ ਆਂਦਾ ਜਾਵੇ, ਉਹਨੂੰ ਜੋ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਤਾਂ ਕਿ ਮੇਰੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੇ।
ਅਰੈਸਟ ਨਹੀਂ ਕੀਤੀ, ਕੱਲ੍ਹ ਦਾ ਪਰਚਾ
ਅਸੀਂ ਕੱਲ ਦਾ ਪਰਚਾ ਦਰਜ ਕਰਾਇਆ, FIR ਕਰਵਾਈ ਹੈ, ਪੁਲਿਸ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ, ਉਹਦੀ ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਹਜੇ ਤੱਕ।
ਹਾਂਜੀ, ਬੜੀ ਮੰਦਭਾਗੀ ਘਟਨਾ ਵਾਪਰੀ। ਕੀ ਮਜਬੂਰੀ ਪੈ ਗਈ ਉਹਨੂੰ ਆਪਣੇ ਆਪ ਨੂੰ ਖਤਮ ਕਰਨਾ ਪਿਆ?
ਮੈਂ ਜੀ ਰਿਟਾਇਰ ਐਸਆਈ ਪੰਜਾਬ ਪੁਲਿਸ ਚੋਂ। ਮੈਂ 2018 ਦੇ ਵਿੱਚ ਬੇਟੀ ਦੀ ਸ਼ਾਦੀ ਕੀਤੀ ਬੜੇ ਰੰਗ ਚਾਵਾਂ ਨਾਲ। ਹਾਲਾਂਕਿ ਉਦੋਂ ਮੈਨੂੰ ਰਿਟਾਇਰਮੈਂਟ ਦੇ ਪੈਸੇ ਵੀ ਨਹੀਂ ਮਿਲੇ ਸੀ। ਇਹ ਵੀ ਮੈਂ ਕਿਸੇ ਤੋਂ, ਜਦੋਂ ਮੈਂ ਗ੍ਰੈਜੂਟੀ ਆਈ ਸੀ 8 ਲੱਖ ਰੁਪਏ ਦੀ, ਮੈਂ ਸਿਫਾਰਿਸ਼ ਪੁੱਛ ਪਾ ਕੇ ਖਜ਼ਾਨਾ ਅਫਸਰ ਨੂੰ 8 ਲੱਖ ਰੁਪਏ ਕਢਵਾਇਆ ਸੀ। ਉਹ ਸਾਰਾ ਮੈਂ ਇਹ ਵਿਆਹ ਤੇ ਕੀਤਾ ਸੀ। ਜੋ ਨਤਾਸ਼ਾ ਮਾਨ ਨੇ, ਉਹ ਕੁੜੀ ਨੇ ਕਿਹਾ ਵੀ ਬੇਟਾ, ਆਹ ਪੈਸੇ ਤੇਰੇ, ਜਿੱਥੋਂ ਮਰਜ਼ੀ ਲਾਓ, ਖਰਚ ਕਰੋ, ਜੋ ਮਰਜ਼ੀ ਕਰੋ। ਬੜੇ ਚਾਅ ਨਾਲ ਵਿਆਹ ਕੀਤਾ ਸੀਗਾ। ਉਹ ਤੋਂ ਬਾਅਦ ਇਹ 23 'ਚ ਅੱਖਾਂ ਦਾ ਆਪਰੇਸ਼ਨ ਕਰਾਉਣ ਵਾਸਤੇ ਆਈ ਇੱਥੇ। ਅੱਖਾਂ ਦਾ ਆਪਰੇਸ਼ਨ ਵੀ ਕਰਵਾਇਆ ਸੀਗਾ, ਕੈਨੇਡਾ ਤੋਂ ਆਈ ਵਾਪਸ।
ਬਾਅਦ ਵਿੱਚ 24 ਚ ਆਈ ਆ, ਮੇਰੀ ਭਾਣਜੀ ਦਾ ਵਿਆਹ ਸੀ, ਉੱਥੇ ਆਈ ਆ। ਉੱਥੇ 15 ਦਿਨ ਰਹੀ ਆ। ਉਹਦੇ ਮੇਰੇ ਬੇਟੇ ਨਾਲ ਇਹਨੇ ਸਹੀ ਲਿੰਕ ਨਹੀਂ ਰੱਖੇ।
ਕੀ ਇਹੋ ਜਿਹਾ ਕੀ ਹੋ ਗਿਆ? 24 ਤੋਂ ਬਾਅਦ ਪਹਿਲਾਂ ਆਉਂਦੀ ਰਹੀ ਹੈ, ਤੁਹਾਡੇ ਨਾਲ ਵੀ ਗੱਲਬਾਤ ਹੁੰਦੀ ਰਹੀ ਹੈ, ਅਗਰ 24 ਤੋਂ ਬਾਅਦ ਕੀ ਹੋ ਗਿਆ ਅਜਿਹਾ ਕਿ ਤੁਹਾਡੇ ਉਹਨੇ ਨੰਬਰ ਬਲੌਕ ਚ ਪਾਤੇ ਜਾਂ ਤੁਹਾਡੇ ਬੇਟਾ ਵੀ ਕਿਤੇ ਨਾ ਕਿਤੇ ਤੁਹਾਨੂੰ ਲੈ ਕੇ ਟੈਨਸ਼ਨ ਚ ਰਹਿਣ ਲੱਗ ਪਿਆ?
ਇਹਨੇ ਜੀ ਦੋ ਇਹਨੇ ਮੇਰੇ ਬੇਟੇ ਨੇ ਇਹਦੇ ਅਕਾਊਂਟ ਦੇ ਵਿੱਚ 1,20,000 ਰੁਪਇਆ ਕਿਸੇ ਮੁੰਡੇ ਦੇ ਨੇ ਪਾਇਆ ਸੀ ਇਹਦੇ ਖਾਤੇ ਵਿੱਚ, ਉਹ ਵੇਖ ਲਿਆ, ਦੋ ਮੁੰਡਿਆਂ ਦੀ ਫੋਟੋਆਂ ਵੇਖ ਲਈਆਂ ਤੇ ਉਹ ਤੋਂ ਬਾਅਦ ਫਿਰ ਮੈਨੂੰ ਕਈ ਟੈਨਸ਼ਨ ਚ ਰਹਿੰਦਾ ਜੀ ਬਸ।
ਟੈਨਸ਼ਨ ਚ ਰਹਿੰਦਾ ਸੀ ਮੁੰਡਾ? ਤੁਹਾਡੇ ਨਾਲ ਗੱਲਬਾਤ ਕਰਦਾ ਸੀ, ਤੁਹਾਨੂੰ ਕੁਛ ਕਹਿੰਦਾ ਸੀਗਾ?
ਮੇਰੇ ਨਾਲ ਗੱਲਬਾਤ ਕਰਦੇ, ਕਹਿੰਦਾ ਡੈਡੀ ਮੈਂ ਜਾਵਾਂ ਕਿ ਨਾ ਜਾਵਾਂ, ਜਾਵਾਂ ਕਿ ਨਾ ਜਾਵਾਂ ਕੈਨੇਡਾ। ਮੈਂ ਪੁੱਤ ਤੂੰ ਕਹਿੰਦਾ ਡੈਡੀ ਮੇਰਾ ਜਾਣ ਨੂੰ ਕਹਿੰਦਾ ਜੀ ਨਹੀਂ ਕਰਦਾ, ਮੇਰੇ ਉਹ ਇਹ ਮੈਂ ਫੋਟੋ ਵੇਖ ਲਈਆਂ ਦੋ ਮੁੰਡਿਆਂ ਦੀਆਂ ਇਹ ਮੋਬਾਈਲ 'ਚ, ਮੈਨੂੰ ਕੋਈ ਰਾਹ ਨਹੀਂ ਪਾ ਰਹੀ, ਧੋਖੇ 'ਚ ਰੱਖਦੀ ਹੈ ਮੈਨੂੰ, ਕੋਈ ਨਹੀਂ ਕਰਦੀ।
ਉਹ ਇਹ ਵੀ ਕਹਿ ਰਹੀ ਸੀ ਨਾ, ਮੇਰਾ ਵੀਜ਼ਾ ਖਤਮ ਹੋ ਗਿਆ ਜੋ ਤੁਸੀਂ ਮੈਂ ਆਣਾ।
ਉਹ ਬੇਟੀ ਨੂੰ ਕਹਿੰਦੀ ਸੀ ਵੀ ਮੇਰਾ 24 25 ਦੇ ਵਿੱਚ ਕਹਿੰਦਾ ਮੇਰਾ ਵੀਜ਼ਾ ਖਤਮ ਹੋ ਜੂ, ਮੈਂ ਵਾਪਸ ਇੰਡੀਆ ਆ ਜਾਊਂਗੀ, ਆਪਾਂ ਇੱਥੇ ਕੰਮ ਕਰਨ ਲੱਗ ਪਾਵਾਂਗੇ।
ਹੁਣ ਕੀ
ਵੀ ਧੋਖੇ ਨਾਲ ਬਸ ਸਾਨੂੰ ਰੱਖਿਆ ਜੀ ਬੱਚਾ, ਉਹ ਤੋਂ ਬਾਅਦ ਡਿਪਰੈਸ਼ਨ ਰਹਿਣ ਲੱਗ ਗਿਆ। ਹੁਣ ਅਸੀਂ ਬਸ ਸਰਕਾਰ ਤੇ ਇਹੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਉਹ ਰਾਜਵਿੰਦਰ ਕੌਰ ਦੀ ਸੱਸ ਤੇ ਮੇਰੀ ਨੂੰਹ ਨਤਾਸ਼ਾ ਮਾਨ ਤੇ ਪਰਚਾ ਦਰਜ ਕਰਤਾ ਹੋਇਆ ਕੱਲ੍ਹ ਦਾ, ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਹੁਣ ਤੱਕ। ਸਾਡੇ ਉਹਦੀ ਸੱਸ ਤਾਂ ਇੱਥੇ ਰਹਿੰਦੀ ਬਠਿੰਡੇ ਵੀ, ਉਹਨੂੰ ਤਾਂ ਗ੍ਰਿਫਤਾਰ ਕਰਨਾ ਚਾਹੀਦਾ ਸੀ ਘੱਟ ਤੋਂ ਘੱਟ।
ਜੇ ਅਗਰ ਨਹੀਂ ਕਰਦੇ ਗ੍ਰਿਫਤਾਰ ਨਹੀਂ ਹਜੇ ਪੁਲਿਸ ਕਰਦੀ, ਕਾਰਵਾਈ ਨਹੀਂ ਕਰਦੀ, ਤੇ ਤੁਹਾਡੇ ਪਰਿਵਾਰ ਕਿਸ ਤਰ੍ਹਾਂ ਤੁਹਾਡੇ ਵੱਲ ਐਕਸ਼ਨ ਲਏਗਾ?
ਕੱਲ੍ਹ ਦਾ ਪਰਚਾ ਹੋਇਆ। ਅਸੀਂ ਜੇ ਸਾਡੇ ਇੱਕ ਦੋ ਦਿਨਾਂ ਦੇ ਵਿੱਚ ਉਹਦੀ ਮੰਮੀ ਨੂੰ ਜੇ ਨਾ ਗ੍ਰਿਫਤਾਰ ਕੀਤਾ ਤਾਂ ਅਸੀਂ ਵੱਡਾ ਐਕਸ਼ਨ ਲਵਾਂਗੇ। ਮੇਰੀ ਜਿਹੜੀ ਪੈਨਸ਼ਨ ਯੂਨੀਅਨ ਹੈ ਉਹ ਮੇਰੇ ਨਾਲ ਹੈ। ਅਸੀਂ
ਤੁਸੀਂ ਪੁਲਿਸ 'ਚ ਤੁਸੀਂ ਵੀ ਰਹੇ ਹੋ, ਕਿ ਤੁਹਾਡੀ ਪੁਲਿਸ ਤੁਹਾਡੀ ਨਹੀਂ ਮਦਦ ਕਰ ਰਹੀ? ਤੁਸੀਂ ਪੁਲਿਸ ਦੇ ਰਿਟਾਇਰਡ ਮੁਲਾਜ਼ਮ ਹੈਗੇ ਹੋ, ਤੁਸੀਂ ਵੀ ਸੇਵਾ ਕੀਤੀ ਹੈ ਨਾ ਚਿਰ ਪੁਲਿਸ 'ਚ, ਕਿ ਹਜੇ ਵੀ ਪੁਲਿਸ ਤੁਹਾਡੀ ਮਦਦ ਨਹੀਂ ਕਰ ਰਹੀ?
ਨਹੀਂ ਜੀ, ਪੁਲਿਸ ਤਾਂ ਕੋਈ ਐ ਪੁਲਿਸ ਤਾਂ ਮਦਦ ਤਾਂ ਕਰਦੀ ਹੈ, ਪਰ ਕੁਛ ਹੈਗੇ ਇਹ ਨਹੀਂ ਕਰਦੇ। ਪਰ ਜਿਹੜੀ ਹੁਣ ਮੈਂ ਪਰਚਾ ਦਰਜ ਕਰਵਾਇਆ, ਮੇਰੀ ਬਹੁਤ ਮਦਦ ਕਰੀ ਜਾਂਦੇ ਉਹ ਵਿਚਾਰੇ ਐ ਨਹੀਂ।
ਉਹਨਾਂ ਤੁਹਾਡੀ ਮੰਗ ਹੈ ਵੀ ਮੰਗ ਉਹਨੂੰ ਗ੍ਰਿਫਤਾਰ
ਸਾਡੇ ਵੀ ਉਹਦੀ ਮੰਮੀ ਨੂੰ ਆਰਐਸ ਨਾਲ ਰਹਿੰਦੀ ਹੈ, ਉਹ ਕੋਠੀ ਪਈ ਹੈ, ਉਹਨੇ ਮੁਝੇ 150 ਗਜ 'ਚ ਕੋਠੀ ਪਾਈ ਹੈ ਵਧੀਆ, ਉਹਦਾ ਆਪਦੇ ਐਸ ਪਲੱਸ ਕਰਦੀ ਹੈ। ਪਰ ਸਾਡੇ ਬੱਚੇ ਨੂੰ ਤਾਂ ਉਹਨਾਂ ਟੈਨਸ਼ਨ 'ਚ ਪਾ ਕੇ ਉਹਨੇ ਤਾਂ ਆਪਦੀ ਰਾਮ ਲੀਲਾ ਖਤਮ ਕਰ ਲਈ, ਜੀਵਨ ਲੀਲਾ। ਹੁਣ ਅਸੀਂ ਘਰ ਦੇ ਨਹੀਂ ਪਾ ਦੇ, ਅਸੀਂ ਕਿਰਾਏ ਤੇ ਬੈਠੇ ਹਾਂ, ਸਾਡਾ ਜਿਹੜਾ ਮਕਾਨ ਸੀ ਉਹ ਵੀ ਵੇਚ ਕੇ ਸਾਰਾ ਕੁਝ ਕੀਤਾ।
ਹਾਂਜੀ ਹਾਂਜੀ ਆਂਟੀ, ਕੀ ਨਾਮ ਹੈ?
ਮੇਰਾ ਨਾਮ ਸ਼ੀਲਾ ਦੇਵੀ।
ਸ਼ੀਲਾ, ਕੀ ਗੱਲ ਹੋਈ? ਤੁਹਾਡਾ ਨਾਮ, ਬੇਟੇ ਦਾ ਕੀ ਨਾਮ ਸੀ? ਤੁਹਾਡੇ ਨੂੰਹ ਦਾ ਕੀ ਨਾਮ ਸੀ? ਕਿੱਥੇ ਗਈ? ਸਾਰੀ ਗੱਲ ਦੱਸੋ।
ਮੇਰੇ ਬੇਟੇ ਦਾ ਨਾਮ ਬਵਨੀਤ ਸਿੰਘ, ਮੇਰੀ ਨੂੰਹ ਦਾ ਨਾਮ ਨਿਤਾਸ਼ਾ ਮਾਨ। ਇਹਨਾਂ ਦਾ ਦੋਨਾਂ ਦਾ ਵਿਆਹ ਹੋਇਆ ਸੀ। ਅਸੀਂ ਆਪਣਾ ਘਰ-ਬਾਰ ਵੇਚ ਕੇ ਇਹਨੂੰ ਬਾਹਰ ਭੇਜਤਾ ਨੂੰਹ ਰਾਣੀ ਨੂੰ। ਫਿਰ ਸਾਡੇ ਬੇਟੇ ਨੂੰ ਭੇਜਣ ਖਾਤਰ ਅਸੀਂ ਵੀ ਚਲੋ ਨੂੰਹ ਜਾਊਗੀ ਤਾਂ ਬੇਟੇ ਨੂੰ ਵੀ ਲੈ ਜੂਗੀ। ਅਸੀਂ ਘਰ-ਬਾਰ ਸੋਨਾ ਸੱਟਾ ਜੋ ਸੀ ਅਸੀਂ ਵੇਚ, ਕਿਸੇ ਕਾਰਨ ਮੇਰਾ ਬੇਟਾ ਨਹੀਂ ਜਾ ਸਕਿਆ। ਇਹਦੇ ਹੋਰ ਕਿਸੇ ਨਾਲ ਰਿਲੇਸ਼ਨ ਸੀ, ਇਹਨੇ ਸਾਡੇ ਫੋਨ ਬਲੌਕ ਕਰ ਦਿੱਤੇ। ਮੇਰਾ ਬੇਟਾ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰੇ ਬੇਟੇ ਨੇ ਸੁਸਾਈਡ ਕਰ ਲਿਆ। ਮੇਰੇ ਬੇਟੇ ਨੂੰ ਜਿੰਦੇ ਇਨਸਾਫ ਨਹੀਂ ਮਿਲਿਆ, ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਮੇਰੇ ਬੇਟੇ ਨੂੰ।
ਸੁਸਾਈਡ ਵੀ ਨੋਟ ਲਿਖਿਆ ਨਾ?
ਸੁਸਾਈਡ ਨੋਟ ਉਹ ਲਿਖ ਕੇ ਗਿਆ ਮੈਨੂੰ, ਮੈਂ ਬੋਲ ਹੀ ਨਹੀਂ ਸਕਦੀ ਕੀ ਲਿਖ ਕੇ ਗਿਆ। ਨਿਤਾਸ਼ਾ ਮਾਨ ਤੇ ਰਾਜਵਿੰਦਰ ਦੇ ਖਿਲਾਫ ਲਿਖ ਕੇ ਗਿਆ। ਮੇਰੇ ਬੇਟੇ ਨੇ ਆਪਣੀ ਕਹਾਣੀ ਹੀ ਖਤਮ ਕਰ ਲਈ।
ਕੀ ਆਂਟੀ ਮੰਗ ਕੀ ਹੈ ਤੁਹਾਡੀ? ਹੁਣ ਤੁਸੀਂ ਇੰਨੇ ਪਿਆਰ ਨਾਲ ਉਹ ਵਿਆਹਿਆ ਸੀ, ਇੰਨੇ ਚਾਵਾਂ ਨਾਲ।
ਮੈਂ ਬੜੇ ਪਿਆਰ ਨਾਲ ਵਿਆਹਿਆ ਸੀ, ਮੈਂ ਬੜੇ ਪਿਆਰ ਨਾਲ ਵਿਆਹਿਆ ਸੀ। ਮੈਂ ਇਹ ਕਿਹਾ ਸੀ, ਨਿਤਾਸ਼ਾ ਮਾਨ ਦੇ ਭੈਣ ਵੀ ਹੈ ਨਹੀਂ, ਭਰਾ ਵੀ ਹੈ ਨਹੀਂ, ਉਹਦੇ ਪਾਪਾ ਵੀ ਹੈ ਨਹੀਂ। ਮੇਰੇ ਤਿੰਨ ਬੇਟੇ ਐ, ਮੇਰੇ ਇੱਕ ਬੇਟੀ ਐ, ਇੱਕ ਮੇਰੀ ਵੱਡੀ ਨੂੰਹ ਐ। ਉਹਨੂੰ ਮਾਂ-ਬਾਪ ਵੀ ਮਿਲ ਜਾਣਗੇ ਤੇ ਭੈਣ ਭਰਾ ਵੀ ਮਿਲ ਜਾਣਗੇ। ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਇੰਨੀ ਵੱਡੀ ਠੱਗੀ
ਹੁਣ ਤੁਸੀਂ ਕੀ ਮੰਗ ਕਰਦੇ ਕੀ ਮੰਗ ਕਰਦੇ ਹੋ ਜੀ ਹੁਣ ਇਸ ਮਾਮਲੇ 'ਚ?
ਕੀ ਮੰਗ ਕਰਦੀ ਐ? ਮੈਂ ਇਹੀ ਮੰਗ ਕਰਦੀ ਐ, ਮੇਰੇ ਬੇਟੇ ਨੂੰ ਜਿੰਦੇ ਜੀ ਤਾਂ ਨਹੀਂ ਇਨਸਾਫ ਮਿਲਿਆ ਹੋਇਆ, ਸਿਰਫ ਸਿਰਫ ਉਹਦੀ ਆਤਮਾ ਨੂੰ ਇਨਸਾਫ ਦਵਾ ਦਿਓ। ਰਾਜਵਿੰਦਰ ਤੇ ਨਿਤਾਸ਼ ਮਾਨ ਤੇ ਕਾਰਵਾਈ ਕਰੋ ਜਿੰਨੇ।
ਠੀਕ ਹੈ। ਅੱਛਾ, ਇੱਕ ਨੌਜਵਾਨ ਨੇ ਸੁਸਾਈਡ ਕੀਤਾ ਹੈ, ਸੁਸਾਈਡ ਨੋਟ ਵੀ ਮਿਲਿਆ, ਕੀ ਕਾਰਵਾਈ?
ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਵੀ ਬਵਨੀਤ ਸਿੰਘ ਨਾਂ ਦਾ ਨੌਜਵਾਨ, ਜੋ ਕਿ ਜਿਸ ਦੀ ਉਮਰ 31 ਸਾਲ, ਉਹਨੇ ਪੱਖੇ ਨਾਲ ਲਟਕ ਕੇ ਆਪਦੇ ਘਰੇ ਸੁਸਾਈਡ ਕਰ ਲਿਆ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 82 ਅਧੀਨ ਧਾਰਾ 108 ਤੇ 3 ਜਿਮਨ 5 ਬੀਐਨਐਸ ਦਰਜ ਕੀਤਾ ਗਿਆ।
ਸਰ, ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਕੀਤਾ? ਕੀ ਮਾਮਲਾ ਕੀ ਸੀ ਇਹਦਾ?
ਇਹ ਜੀ ਦੋਵਾਂ ਜਣਿਆਂ ਦੇ ਖਿਲਾਫ ਕੀਤਾ, ਇੱਕ ਤਾਂ ਇਹਦੀ ਘਰਵਾਲੀ ਤੇ ਇੱਕ ਇਹਦੀ ਸੱਸ, ਦੋਨਾਂ ਖਿਲਾਫ ਕੀਤਾ। ਇਹ ਐਕਚੁਅਲੀ 2018 ਵਿੱਚ ਇਹਦੀ ਮੈਰਿਜ ਹੋਈ ਸੀ ਤੇ ਬਾਅਦ ਚ 2021 ਦੇ ਵਿੱਚ ਇਹਦੀ ਘਰ ਵਾਲੀ ਬਾਹਰ ਚਲੀ ਗਈ ਸੀ ਕੈਨੇਡਾ, ਤੇ ਇਹਨਾਂ ਦੇ ਪਰਿਵਾਰ ਨੇ ਹੀ ਉਹ ਖਰਚਾ ਵਗੈਰਾ ਕੀਤਾ ਸੀ ਬਾਹਰ ਭੇਜਣ ਦਾ। ਤੇ ਫਿਰ ਬਾਹਰ ਜਾ ਕੇ ਜੋ ਇੱਕ ਵਾਰੀ ਮੁੱਢਲੀ ਪੜਤਾਲ ਚ ਆਇਆ ਵੀ ਇਹਨੂੰ ਗੱਲਬਾਤ ਕਰਨੋਂ ਹਟ ਗਈ ਤੇ ਇਹਨੂੰ ਵੀ ਬਾਹਰ ਵਗੈਰਾ ਨਹੀਂ ਬੁਲਾਇਆ, ਜਿਸ ਤੇ ਕਾਫੀ ਚਿਰ ਤੋਂ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ, ਜਿਸ ਕਰਕੇ ਇਸਨੇ ਅਜਿਹਾ ਸਟੈਪ ਚੱਕਿਆ।
ਕੋਈ ਅਰੈਸਟ ਕੀਤਾ ਗਿਆ ਇਸ ਮਾਮਲੇ 'ਚ?
ਨਹੀਂ, ਫਿਲਹਾਲ ਨਹੀਂ ਅਰੈਸਟ ਕੀਤਾ ਗਿਆ ਤੇ ਵੱਖ-ਵੱਖ ਅਸੀਂ ਰੇਡ ਕਰ ਰਹੇ ਹਾਂ ਤੇ ਜਲਦੀ ਕਰਨਾ।